ਸੁਣ ਲਓ ਗੱਲ, ਸਾਰੇ ਹੀ ਸੁਣਦੇ ਆ, ਸੁਖਜਿੰਦਰ ਰੰਧਾਵੇ ਤੇ ਉਹਦੇ ਵੀਰ ਤੇ ਤੇ ਪੱਪੂ ਦੇ ਜੋ ਫੈਮਿਲੀ ਹੈ, ਉਹਨਾਂ ਨੇ ਸਾਡੇ ਘਰ ਦਾ ਰਹਿਣ ਹੀ ਕੱਖ ਨਹੀਂ ਦਿੱਤਾ। ਪਹਿਲਾਂ ਜੱਗੂ ਨੂੰ ਅਹ, ਕੀਤਾ, ਇੱਥੋਂ ਤੱਕ ਪਹੁੰਚਾਤਾ। ਜਦੋਂ ਆਪਣੀਆਂ ਹੈਗੀਆਂ ਸੀ ਕਰੋਨਾ ਦਾ ਵੇਲਾ ਸੀ, ਕਰੋਨਾ ਦੇ ਵੇਲੇ ਤੋਂ ਮਗਰ ਲੱਗੇ ਸਾਡੇ ਟੱਬਰ ਦੇ, ਸਾਡੇ ਘਰ ਦਾ ਜਖੜਾ ਵੱਢ ਦਿੱਤਾ। ਮੇਰਾ ਬੱਚਾ, ਤੁਸੀਂ ਜਾ ਕੇ ਵੇਖੋ ਨਾ ਕਿਤੇ ਅਲਡ ਵਰਲਡ ਕੋਈ ਪਿੰਡ ਨਾ ਪੁੱਛੋ, ਪਿੰਡ ਨੇ ਹਰ ਇੱਕ ਤਾਰੀਫ ਕਰਦਾ ਵਾ, ਮੂੰਹ ਤੇ ਹਰ ਕੋਈ ਕਰਦਾ, ਮਗਰੋਂ ਦਾ ਮੈਨੂੰ ਪਤਾ ਨਹੀਂ। ਆਸੇ ਪਾਸੇ ਜਾ ਕੇ ਪੁੱਛੋ।
ਇਹਨੇ ਉੱਥੇ ਰੌਲਾ ਪਾ ਪਾ ਕੇ ਇਹਨਾਂ ਦੀ ਸਿਕਿਉਰਿਟੀ, ਇਹਨਾਂ ਦੀ ਸਿਕਿਉਰਿਟੀ, ਮੇਰੇ ਭਰਾ ਦੀ ਸਿਕਿਉਰਿਟੀ ਖਵਾ ਕੇ ਤੇ ਜੇ ਉਹਨੂੰ ਇਹ ਡਰਦੇ ਨੂੰ ਬਾਹਰ ਕੱਢਿਆ ਤੇ ਉਹਨੇ ਆਹ ਚੰਦ ਚਾੜਿਆ ਆ।
ਮੇਰੇ ਬੱਚੇ ਨੂੰ ਸਿਕਿਉਰਿਟੀ ਮਿਲੀ, ਮੇਰੇ ਬੱਚੇ ਨੂੰ ਘਰ ਤੱਕ ਮਾਰਨ ਆ ਗਏ ਹੈਂ?
ਉਹਦਾ ਕਸੂਰ ਆ, ਹੋਰ ਹੋਰ ਕੋਈ ਬੋਲਦਾ ਨਹੀਂ ਉਦੋਂ, ਹੋਰ ਕੋਈ ਨਹੀਂ ਬੋਲਦਾ, ਇਹ ਇਕੱਲਾ ਹੀ ਬੋਲੀ ਜਾਂਦਾ ਇਹਨਾਂ ਦੀ ਸਿਕਿਉਰਿਟੀ, ਇਹਨਾਂ ਦੀ ਸਿਕਿਉਰਿਟੀ।
ਮੇਰੇ ਬੱਚੇ ਨੂੰ ਪੈਟਰੋਲ ਪੰਪ ਆ ਬਿੱਲੇ ਦਾ ਪੈਟਰੋਲ ਪੰਪ, ਜਾ ਕੇ ਬੇਸ਼ੱਕ ਦੀ ਪੁੱਛ ਲਓ। ਉਹਨਾਂ ਨੇ ਸਾਨੂੰ ਸੁਣਾ ਦੇਣਾ ਕਿ ਤੁਸੀਂ ਨਾ ਵੀਰਾ ਮੇਰਾ ਅੰਦਰ ਵੜ ਜਾ, ਤੈਨੂੰ ਇਸ ਤਰ੍ਹਾਂ ਹੋਣਾ, ਤੈਨੂੰ ਇਸ ਤਰ੍ਹਾਂ ਹੋਣਾ ਨਹੀਂ।
ਹੁਣ ਅੰਨਾ ਹੋ ਗਿਆ ਵਾ। ਹੁਣ ਸਾਡੀ ਵੀਡੀਓ ਨਹੀਂ ਕਿਤੇ ਚੱਲਣ ਦੇਣ ਡਿਆ ਉਹ। ਵੀ ਇਹ ਵੀਡੀਓ ਸਾਡੀ ਬਣਾਈ ਜਾਣ ਡਿਆ, ਇੱਥੋਂ ਤੱਕ ਪਹੁੰਚਣ ਡਿਆ, ਜਿਹਦਾ ਕਸੂਰ ਹੈ ਇਹਦੇ ਤੱਕ ਪਹੁੰਚਦਾ ਵਾ।
ਮੂੰਹ ਤੇ ਮੇਰੇ ਤੇ ਕਹਿ ਨੂੰ ਰਿਹਾ ਤੇਰੇ ਬੱਚੇ ਨੂੰ ਮਾਰ ਦੇਣਾ ਈ। ਫਿਰ ਕਿੱਥੇ ਜਾਈਏ? ਮੇਰੇ ਬੱਚੇ ਦਾ ਕੀ ਕਸੂਰ ਸੀ?
ਉੱਤੇ ਜ਼ੋਰ ਲਾਈ ਜਾਣ ਡਿਆ ਵਾ ਹੈਂ।
ਮੇਰਾ ਹੋਇਆ ਕਸੂਰ ਵੀ ਜੱਗੂ ਦਾ ਭਰਾ ਹੀ ਆ।
ਉਹਨੂੰ ਕਹਾਂ ਜੇ ਇੱਦਾਂ ਹੀ ਹੈ ਤੇ ਫਿਰ ਪੂਰਾ ਨਾ ਨਾ ਰੌਲਾ ਪਾ ਦੇ, ਜੇ ਏਡਾ ਸੱਚਾ ਵਾ ਤੇ ਨਾ ਰੌਲਾ ਪਾ ਦੇ।
ਅੱਜ ਮੈਂ ਮਾਸੀ ਆ, ਅੱਜ ਮੈਂ ਰਿਸ਼ਤੇਦਾਰ ਨਹੀਂ ਆ। ਤੇ ਜਦੋਂ ਸੀਜੀ ਨਹੀਂ ਹੋਣਾ ਤੇ ਮੈਂ ਉਹਦੀ ਸਗੀ ਹਾਂ, ਉਧਰਾਂ ਦੇ ਹੀ ਸਕਾ ਜੱਗੂ
ਸਾਡੇ
ਭੈਣ ਜੀ, ਤੁਸੀਂ
ਦਾ ਭਰਾ।
ਭਰਾ ਦਾ ਜੀ ਕਰਦਾ ਹੀ ਬਾਹਰ ਦਾ ਸਾਰਾ ਕਸੂਰ ਇਹਦਾ ਆ।
ਤੁਸੀਂ ਕੱਲ ਇੱਕ ਦਰਖਾਸਤ ਦਿੱਤੀ ਸੀ, ਉੱਤੇ ਕੋਈ ਕਾਰਵਾਈ ਹੋਈ?
ਇਹਨੂੰ ਸਾਰੀ ਸਪੈਸ਼ਲ ਦੇ ਸਾਡਾ ਸਾਰਾ ਪਰਿਵਾਰ ਖਰਾਬ।
ਉਹ ਦਰਖਾਸਤ ਤੇ ਕਾਰਵਾਈ ਚਾਹੀਦੀ ਮੈਨੂੰ। ਤੇ ਜਿਹੜਾ ਅੱਜ ਮੈਂ ਬੋਲੀ ਆ, ਜਿਹੜਾ ਮੈਂ ਅੱਜ ਬੋਲੀ ਘਰੇ ਮੀਡੀਆ ਨੂੰ, ਉਹ ਤੇ ਮੈਨੂੰ ਚਾਹੀਦਾ, ਮੈਨੂੰ ਸਾਰਾ ਹੀ, ਮੈਨੂੰ ਜਿਸ ਤਰ੍ਹਾਂ ਮੇਰੀ ਲੈਂਡ ਹੈ ਨਾ ਆਪਣੀ ਆਹ ਚੀਜ਼ਾਂ ਵੀ ਬੋਲ ਬਾਲਾ
ਹਾਂ।
ਏਦਾਂ ਉਹਨਾਂ ਗਾੜੀ ਵੀ ਲਓ ਮੈਕ ਜਾ ਕੇ, ਇਹਨਾਂ ਕੋਲ ਵੀ ਲਾਓ, ਇਹ ਕਰਦੇ ਅਸੀਂ ਉਹਨਾਂ ਘਰ ਜਾਂਦੇ ਆ।
ਵਾ, ਇਸ ਤਰ੍ਹਾਂ ਬੋਲ ਬੁਲਾਵਾ ਇਹਨਾਂ ਕੋ ਵੀ ਹਾਂ ਆਪਾਂ ਆਹ ਕੰਮ ਕਰਤਾ ਜੇ, ਅਸੀਂ ਆਹ ਪਰਚੇ ਕਰਤੇ ਜੇ ਕੱਲੇ ਕੱਲੇ ਤੇ ਆਪਾਂ ਵੀ ਮੇਰੇ ਇੰਨੇ ਨੇ ਗੱਡੀਆਂ ਨਹੀਂ ਦੇਣੀਆਂ, ਉਹਦੇ ਬਾਅਦ ਹੱਥ ਨਾਲ ਮਸਲ ਲੈਨੇ ਵੇ।
ਡਿਪਟੀ ਸਾਹਿਬ ਨੂੰ ਆਵਾਜ਼ ਮਾਰੋ। ਤੁਹਾਡੀ ਪਿੰਡ ਹੀ ਉਹਨਾਂ ਦੇ ਜਿਨ੍ਹਾਂ ਦਾ ਦੱਸਿਆ ਹੈ ਵੀ ਉਹਨਾਂ ਨੂੰ ਇੱਥੋਂ ਨਿਕਲ ਗਏ ਆ, ਉਹਨਾਂ ਨੂੰ ਫੜੋ ਜਾ ਕੇ, ਦੋਵੇਂ ਪਿਓ ਪੁੱਤ ਲੱਤਾਂ ਫਸਾ ਕੇ ਘਰ ਪਏ ਆ।
ਜਿਨ੍ਹਾਂ ਨੇ ਜਿਨ੍ਹਾਂ ਨੇ ਸਾਡੀ ਹੁਣ ਭੈਣ ਨੂੰ ਮਾਰਿਆ, ਇਹਨਾਂ ਨੂੰ ਫੜ ਲੈਣਾ ਵਾ। ਉਹ ਉੱਥੇ ਖੜ ਕੇ ਨਹਿਰ ਜੀ ਤੇ ਭੱਜ ਗਿਆ ਜੀ, ਗਿੱਟੇ ਤੇ ਗੋਲੀ ਵੱਜ ਗਈ ਜੀ, ਉਹਦੇ ਭੱਜਣ ਲੱਗੇ ਜੀ, ਉਹਦੇ ਪਿਸਤੌਲ ਫੜ ਲਏ। ਇਹ ਆਪਾਂ ਬਹੁਤ ਸੁਣ ਲਿਆ, ਆਪਾਂ ਸਾਡੇ ਘਰ ਰੋਜ਼ ਮੁਲਾਜ਼ਮ ਆਉਂਦਾ।
ਇਹ ਗੱਲਾਂ ਬਹੁਤ ਖਾਧੀਆਂ ਪੀਤੀਆਂ ਵਾ ਜੀ।
ਅਸੀਂ ਇਹ ਸਦਕੇ ਆ ਇਹਨਾਂ ਚੀਜ਼ਾਂ ਦੇ, ਬਹੁਤ ਹੀ ਟੈਨਸ਼ਨ ਵਿੱਚ ਆ। ਸਾਡੇ ਭੈਣ ਨੂੰ ਸਾਫ ਤੇ ਮੇਰੇ ਬੱਚੇ ਨੂੰ ਮੇਰੇ ਬੱਚੇ ਨੂੰ ਸਿਕਿਉਰਿਟੀ ਮਿਲਦੀ ਆ। ਅੱਜ ਮੈਂ ਆਪਣਾ ਬੱਚਾ ਘਰ ਮੰਗਾ ਲਾ, ਮੇਰਾ ਇੱਕ ਮਿੰਟ ਨਹੀਂ ਮੇਰੇ ਬੱਚੇ ਬਗੈਰ ਸਰਦਾ, ਕਿਉਂਕਿ ਮੇਰਾ ਬੱਚਾ ਮੌਜੂਦਾ ਸਰਪੰਚ ਹੈ ਇਸ ਵਕਤ। ਅਸੀਂ ਕੰਮ ਕਿਸ ਤਰ੍ਹਾਂ ਕਰਨੇ ਆ? ਫੇਰ ਇਹਨਾਂ ਨੇ ਸਾਡੀਆਂ ਬਾਅਦ ਵਿੱਚ ਇਨਕੁਆਰੀਆਂ ਖਿਲਾਉਣੀਆਂ, ਇਹਨਾਂ ਕੰਮ ਕੁੱਖ ਨਹੀਂ ਕੀਤਾ, ਉਹਨੂੰ ਗੁੰਮਰਾਹ ਕਰਕੇ ਬਾਹਰ ਭੇਜ ਦਿੱਤਾ ਵਾ। ਮੈਨੂੰ ਸਭ ਕੁਝ ਚਾਹੀਦਾ, ਮੇਰੇ ਬੱਚੇ ਨੂੰ ਸਿਕਿਉਰਿਟੀ। ਅੱਗੇ ਮੈਂ ਦੋ ਲਏ ਸੀ ਨਾ ਸਿਕਿਉਰਿਟੀ ਗਾਰਡ, ਮੈਨੂੰ ਚਾਰ ਪੰਜ ਸਿਕਿਉਰਿਟੀ ਗਾਰਡ ਚਾਹੀਦੇ। ਮੈਂ ਹੋਏ ਆਪਣੇ ਬੱਚੇ ਨੂੰ ਜਾ ਕੇ ਇੱਥੇ ਮੰਗਾ ਲੈਣੀ। ਮੈਨੂੰ ਇਨਸਾਫ ਚਾਹੀਦਾ, ਮੇਰੀ ਭੈਣ ਦਾ ਇਨਸਾਫ ਚਾਹੀਦਾ।